ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੇਖੋ ਜੀ, ਕੱਲ ਮੈਚਿੰਗ ਸੂਟ ਦੀ ਕਟਿੰਗ ਕਰਨੀ ਦੱਸੀ ਸੀ ਕੁੜਤੀ ਦੀ। ਅੱਜ ਆਪਾਂ ਤੁਹਾਨੂੰ ਉਹਦੇ ਨਾਲ ਦੀ ਸਲਵਾਰ ਦੀ ਕਟਿੰਗ ਦੱਸਾਂਗੇ ਵੀ ਆਪਾਂ ਕਿੱਦਾਂ ਕਰਨੀ ਆ। ਦੇਖੋ, ਸਭ ਤੋਂ ਪਹਿਲਾਂ ਆਪਣਾ ਕੱਪੜਾ ਗਾ, ਇਹਨੂੰ ਆਪਾਂ ਆਪਾਂ ਕਟਿੰਗ ਕਰਨੀ ਆ ਦੇਖੋ ਜੀ ਪਟਿਆਲਾ ਸਲਵਾਰ ਦੀ। ਹੈਵੀ ਸਲਵਾਰ ਲਾ ਲਓ ਤੁਸੀਂ, ਜਾਂ ਉਹਨੂੰ ਜਿੱਦਾਂ ਆਪਾਂ ਕਹਿ ਦਿੰਦੇ ਆ ਕਲੀਆਂ ਵਾਲੀ ਸਲਵਾਰ। ਐਦਾਂ ਕੱਪੜਾ ਵਿਛਾਉਣਾ ਆਪਾਂ। ਦੇਖੋ, ਆਪਣਾ ਕੱਪੜਾ ਹੁੰਦਾ ਇਸ ਤਰ੍ਹਾਂ, ਇਹਨੂੰ ਇੱਥੋਂ ਫੜ ਕੇ ਦੋਵੇਂ ਇਸ ਤਰ੍ਹਾਂ ਵਿਛਾ ਲੈਣਾ। ਪਹਿਲਾਂ ਆਪਣੀ ਸਲਵਾਰ ਕਟਿੰਗ ਦੀ ਵੀਡੀਓ ਪਾਈ ਹੋਈ ਆ, ਉਹਦੇ ਵਿੱਚ ਨਾ ਆਪਾਂ ਪਹਿਲਾਂ ਪੱਟ, ਕਈ ਪੱਲੇ ਵੀ ਕਹਿ ਲੈਂਦੇ ਨੇ ਇਲਾਕਿਆਂ 'ਚ, ਪੱਟ ਵੀ ਕਹਿ ਲੈਂਦੇ ਨੇ, ਜਿਹੜੇ ਆਪਣੇ ਸਲਵਾਰ ਦੇ ਫਰੰਟ ਵਾਲੇ ਪੱਲੇ ਹੁੰਦੇ ਨੇ, ਉਹ ਅਲੱਗ ਤੋਂ ਕਟਿੰਗ ਕਰਕੇ ਪਾਈ ਸੀ। ਅੱਜ ਤੁਹਾਨੂੰ ਆਪਾਂ ਇੱਕ ਹੋਰ ਨਵੇਂ ਤਰੀਕੇ 'ਚ ਦੱਸਾਂਗੇ। ਆ ਦੇਖੋ, ਇਦਾਂ ਕੱਪੜਾ ਵਿਛਾ ਲਿਆ। ਵਿਛਾਉਣ ਤੋਂ ਬਾਅਦ ਆਪਾਂ ਸਲਵਾਰ ਦਾ ਨਾਪ ਲੈਣਾ ਗਾ। ਦੇਖੋ, ਆਪਾਂ ਤੁਹਾਨੂੰ ਇਹੋ ਜਿਹੇ ਤਰੀਕੇ 'ਚ ਦੱਸਾਂਗੇ, ਜਿਹੜੀਆਂ ਭੈਣਾਂ ਨਵੀਂ ਸਿਲਾਈ ਸਿੱਖਦੀਆਂ ਨੇ, ਜਿਨ੍ਹਾਂ ਨੇ ਕਦੇ ਨਾ ਤਾਂ ਸਲਵਾਰ ਦੀ ਕਟਿੰਗ ਕੀਤੀ ਆ ਨਾ ਹੀ ਸਿਲਾਈ, ਉਹ ਵੀ ਆਪਣੇ ਆਪ ਆਪਣਾ ਸੂਟ ਤਿਆਰ ਕਰ ਸਕਦੀਆਂ ਨੇ। ਦੇਖੋ, ਐਦਾਂ ਆਪਾਂ ਸਲਵਾਰ ਰੱਖਣੀ ਆ। ਆਪਾਂ ਨਾ ਸਲਵਾਰ ਦਾ ਨਾਪ ਇੱਥੋਂ ਨਹੀਂ ਲੈਣਾ, ਇੱਥੋਂ ਦੇਖੋ, ਠੀਕ ਆ ਜੀ। ਆਪਾਂ ਸਲਵਾਰ ਦਾ ਨਾਪ ਆਹ ਜਗ੍ਹਾ ਤੋਂ ਲੈਣਾ। ਆ ਦੇਖੋ, ਸਲਵਾਰ ਆਪਣੀ ਛੱਤੀ ਇੰਚ ਤਿਆਰ ਆ, ਛੱਤੀ ਇੰਚ, ਠੀਕ ਹੈ ਜੀ। ਇਹਦੀ ਦੇਖੋ ਜਿਹੜੀ ਬੈਲਟ ਆ, ਇਹ ਹੈਗੀ ਹੈਗੀ ਪੌਣੇ ਕੁ ਚਾਰ ਇੰਚ, ਆਪਾਂ ਪਾਉਣੀ ਆ ਚਾਰ ਇੰਚ ਦੀ ਬੈਲਟ। ਆਪਾਂ ਇੱਥੋਂ ਨਾਪ ਤਾਂ ਨਹੀਂ ਲੈਣਾ, ਕਈ ਵਾਰੀ ਨਾ ਇੱਥੇ ਸਲਵਾਰ ਦੇ ਵਿੱਚ ਕਾਟ ਪਾਈ ਹੁੰਦੀ ਆ ਅੱਧਾ ਜਾਂ ਇੱਕ ਇੰਚ ਦੀ। ਜੇ ਆਪਾਂ ਸਾਰੀ ਸਲਵਾਰ ਉਸੇ ਨਾਪ ਦੀ ਕੱਟਾਂਗੇ ਤਾਂ ਆਪਣੀ ਸਲਵਾਰ ਦੀ ਲੰਬਾਈ ਘਟ ਜੂਗੀ। ਦੂਸਰਾ ਆਪਾਂ ਨਾਪ ਲੈਣਾ ਹੁੰਦਾ ਆਹ ਵਾਲੇ ਪੱਲਿਆਂ ਦਾ, ਲੰਬਾਈ 'ਚ ਨਹੀਂ ਚੌੜਾਈ 'ਚ। ਦੇਖੋ, ਆਪਣੇ ਪੱਲੇ ਪਾਏ ਹੋਏ ਨੇ ਇਹ ਸੱਤ ਇੰਚ ਦੇ, ਆਪਾਂ ਇਹਦੀ ਕਟਿੰਗ ਕਰਨੀ ਆ। ਵੀ ਕਈ ਵਾਰੀ ਕੀ ਹੁੰਦਾ, ਆਪਾਂ ਪੱਲੇ ਇੰਨੇ ਚੌੜੇ ਪਾ ਲੈਂਦੇ ਆਂਗੇ ਵੀ ਉਹ ਨਾ ਮੂਹਰੀ ਹੁੰਦੀ ਆ, ਉਹ ਪੱਲਿਆਂ 'ਚ ਹੀ ਪੂਰੀ ਹੋ ਜਾਂਦੀ ਆ। ਜਿਹੜੇ ਆਹ ਕਲੀਆਂ ਕਹਿ ਲਓ ਚਾਹੇ ਕੁੰਦੇ ਕਹਿ ਲਓ, ਇਹ ਕਾਫੀ ਉੱਚੇ ਚਲੇ ਜਾਂਦੇ ਨੇ। ਦੇਖੋ, ਆਹ ਸਲਵਾਰ ਦੇ ਵੀ ਜਿਹੜੇ ਇਹ ਕੁੰਦੇ ਨੇ ਇੱਥੋਂ ਸ਼ੁਰੂ ਹੁੰਦੇ ਨੇ। ਜੇ ਆਪਣੇ ਕੋਲੇ ਕੱਪੜਾ ਥੋੜਾ ਤਾਂ ਤਾਂ ਆਪਾਂ ਇਹ ਚੀਜ਼ ਕਰਨੀ ਆ, ਨਹੀਂ ਆਪਾਂ ਇਹ ਕੀ ਕਰਨਾ, ਆਪਾਂ ਵੀ ਇਹ ਕੁੰਦੇ ਆਪਣੇ ਮੂਹਰੀ ਆ ਜਿਹੜੀਆਂ ਕਲੀਆਂ ਨੇ, ਕੁੰਦੇ ਨੇ, ਇੰਨੇ ਹਿੱਸੇ ਚ ਆਉਣੇ ਚਾਹੀਦੇ ਨੇ। ਜਿਹੜੀ ਆਹ ਵਾਲੀ ਸਿਲਾਈ ਆ, ਇਹ ਇੱਥੇ ਆਉਣੀ ਚਾਹੀਦੀ ਆ। ਹੁਣ ਦੇਖੋ, ਇਹ ਨੇ ਸੱਤ ਇੰਚ ਦੇ, ਜਾਣੀ ਚੌਦਾਂ, ਆਪਾਂ ਇਹ ਪਾਉਣੇ ਆ ਬਾਰਾਂ ਇੰਚ ਦੇ। ਹੁਣ ਦੇਖੋ ਆਪਾਂ ਕੀ ਕਰਨਾ, ਆਪਾਂ ਵਿੱਚ ਹੀ ਕਲੀਆਂ, ਸਲਵਾਰ ਦੇ ਕੁੰਦੇ, ਵਿੱਚ ਹੀ ਪੱਲੇ ਆਪਾਂ ਨਾਲ ਹੀ ਕਟਿੰਗ ਕਰਨੇ ਆ। ਐਦਾਂ ਕੱਪੜਾ ਗਾ, ਆਪਾਂ ਪਹਿਲਾਂ ਇਹਦਾ ਨਾ ਦੇਖੋ, ਆਪਾਂ ਜਿਹੜੇ ਪੱਲੇ ਨੇ ਸਲਵਾਰ ਦੇ, ਇਹ ਆ ਤੇਰਾਂ ਇੰਚ ਤੇ ਕਟਿੰਗ ਕਰਨੀ ਆ। ਆਪਾਂ ਤੇਰਾਂ ਦਾ ਨਿਸ਼ਾਨ ਇੱਥੇ ਲਾ ਲਿਆ ਤੇ ਆਪਾਂ ਤੇਰਾਂ ਇੰਚ ਦਾ ਨਿਸ਼ਾਨ ਹੀ ਇੱਕ ਇੱਥੇ ਲਾਉਣਾ, ਠੀਕ ਹੈ ਜੀ।
ਇੱਕ ਲਾਉਣਾ। ਦੇਖੋ, ਪਹਿਲਾਂ ਆਪਾਂ ਲੰਬਾਈ ਚੌੜਾਈ ਕੁਛ ਨਹੀਂ ਨਾਪਿਆ, ਆਪਾਂ ਸਿਰਫ ਸਲਵਾਰ ਦੇ ਪੱਲੇ ਜਿਹੜੀ ਆਪਾਂ ਨਿਸ਼ਾਨ ਲਾਏ ਨੇ, ਇਹਨਾਂ ਨੂੰ ਆਪਾਂ ਐਦਾਂ ਮਿਲਾ ਲੈਣਾ। ਤੁਸੀਂ ਚਾਹੋ ਤਾਂ ਕੰਨੀ ਦੀ ਕਟਿੰਗ ਵੀ ਕਰ ਸਕਦੇ ਹੋ। ਜੇ ਤੁਸੀਂ ਕਟਿੰਗ ਨਹੀਂ ਕਰਨੀ ਤਾਂ ਤੁਸੀਂ ਜਦੋਂ ਸਿਲਾਈ ਕਰਨੀ ਆ ਨਾ, ਤਾਂ ਇਹ ਕੰਨੀ ਨੂੰ ਸਿਲਾਈ ਦੇ ਵਿੱਚ ਦੇਣਾ, ਨਹੀਂ ਇਹ ਜਿਹੜੀ ਕੰਨੀ ਹੈ ਇਹ ਦਿਖਦੀ ਜੀ ਬਾਹਰ ਬੁਰੀ ਲੱਗਦੀ ਹੁੰਦੀ ਆ ਸਲਵਾਰ ਦੀ ਸਿਲਾਈ ਕਰਨ ਤੋਂ ਬਾਅਦ। ਐਦਾਂ ਦੇਖੋ ਆਪਾਂ ਫੋਲਡ ਕਰ ਲਿਆ, ਇਹ ਦੋ ਤਹਿਾਂ ਦੇ ਵਿੱਚ ਕੱਪੜਾ ਆਪਣਾ ਦੇਖੋ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਇਹਦੀਆਂ ਇੰਨੇ ਹਿੱਸੇ ਦੀਆਂ ਚਾਰ ਤਹਿਾਂ ਹੋ ਗਈਆਂ। ਹੁਣ ਆਪਾਂ ਦੇਖੋ ਕੀ ਕਰਨਾ। ਹੁਣ ਇਹਨਾਂ ਦੀ ਮੂਹਰੀ ਹੈਗੀ ਹੈਗੀ ਅੱਠ ਇੰਚ ਤਿਆਰ ਆ ਮੂਹਰੀ ਇੱਥੇ ਤੱਕ, ਠੀਕ ਆ ਜੀ। ਆਪਾਂ ਦੋ ਇੰਚ ਐਕਸਟਰਾ ਰੱਖਣਾ, ਆਪਾਂ ਦਸ ਇੰਚ। ਆ ਦੇਖੋ ਇੱਥੇ ਦਸ ਇੰਚ, ਇੱਥੇ ਆਪਾਂ ਨਿਸ਼ਾਨ ਲਾ ਕੇ ਆ ਨਿਸ਼ਾਨ ਲਾ ਲਿਆ ਮੂਹਰੀ ਦਾ, ਦੇਖੋ ਇੱਥੇ ਲਾਇਆ। ਉਸ ਤੋਂ ਬਾਅਦ ਆਪਾਂ ਲੈਂਥ ਲੈਣੀ ਆ। ਸਲਵਾਰ ਸੀਗੀ ਆਪਣੀ ਛੱਤੀ ਇੰਚ ਤਿਆਰ। ਤੁਹਾਡਾ ਕੋਈ ਵੀ ਨਾਪ ਆ, ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ, ਉਹਨੇ ਆਪਣੀ ਸਲਵਾਰ ਦਾ ਨਾਪ ਭੇਜਿਆ ਸੀ। ਦੇਖੋ ਤੁਹਾਡਾ ਜਿੰਨਾ ਨਾਪ ਆ ਸਲਵਾਰ ਦਾ, ਉਹਦੇ ਵਿੱਚੋਂ ਤੁਸੀਂ ਚਾਰ ਇੰਚ ਮਾਈਨਸ ਕਰ ਦੇਣਾ। ਹੁਣ ਇਹਨਾਂ ਦੀ ਸਲਵਾਰ ਸੱਤੀ ਇੰਚ, ਛੱਤੀ ਇੰਚ, ਛੱਤੀ ਇੰਚ ਤਿਆਰ ਆ, ਆਪਾਂ ਉਹਦੇ ਵਿੱਚੋਂ ਚਾਰ ਇੰਚ ਮਾਈਨਸ ਕਰਤਾ, ਬੱਤੀ ਇੰਚ ਪਿੱਛੇ ਰਹਿ ਗਿਆ। ਬੱਤੀ ਦੇ ਵਿੱਚ ਆਪਾਂ ਦੋ ਪਲੱਸ ਕਰਨਾ ਸਲਾਈਆਂ ਵਾਸਤੇ, ਯਾਨੀ ਕਿ ਜਿਹੜੇ ਆਪਾਂ ਪੱਲੇ ਨੇ ਉਹ ਆਪਾਂ ਬੱਤੀ ਇੰਚ ਦੇ ਤਿਆਰ ਰੱਖਣੇ ਨੇ। ਆ ਲਓ ਜੀ, ਬੱਤੀ ਇੰਚ ਦੇ ਪੱਲੇ ਤਿਆਰ ਰੱਖਣੇ ਨੇ। ਇੱਕ ਇੰਚ ਆਪਾਂ ਦੇਖੋ ਅੱਧਾ ਪੌਣਾ ਅੱਧਾ ਲਾ ਲਓ ਵੀ ਆਪਾਂ ਇੰਚ ਦੀ ਕਾਟ ਪਾਵਾਂਗੇ, ਬਾਕੀ ਆਪਣਾ ਅੱਧਾ ਇੰਚ ਨੀਚੇ ਸਿਲਾਈ 'ਚ ਜਾਊ, ਅੱਧਾ ਇੰਚ ਉੱਪਰ ਜਾਊਗਾ। ਆਪਾਂ ਚੌਂਤੀ ਇੰਚ ਤੇ ਕਟਿੰਗ ਕਰਾਂਗੇ, ਠੀਕ ਹੈ ਜੀ। ਆ ਦੇਖੋ ਇੱਥੇ ਆਪਾਂ ਇਹ ਲਾਈਨ ਸਿੱਧੀ ਐਦਾਂ ਮਿਲਾ ਲੈਣੀ ਆ, ਠੀਕ ਹੈ ਜੀ। ਇਹ ਲਾਈਨ ਸਿੱਧੀ ਮਿਲਾਉਣ ਤੋਂ ਬਾਅਦ ਆ ਦੇਖੋ ਜੀ, ਆਪਾਂ ਤੁਹਾਨੂੰ ਪੌਂਚੇ ਵਾਲਾ ਸਿਸਟਮ ਨੀਚੇ ਸਿਰਫ ਆਪਾਂ ਪੱਲੇ ਕੱਢਣ ਦਾ ਤਰੀਕਾ ਸਮਝਾਇਆ ਸੀ ਵੀ ਆਪਾਂ ਇੰਨੀ ਚੌੜਾਈ ਰੱਖਣੀ ਹੁੰਦੀ ਆ। ਹੁਣ ਜਿਹੜੇ ਆਪਾਂ ਕੁੰਦੇ ਨੇ ਉਹ ਕੱਟਣੇ ਕਿੱਧਰੋਂ ਨੇ, ਉਹ ਇੱਧਰਲੀ ਸਾਈਡੋਂ। ਆਪਾਂ ਇੱਥੇ ਕਿੰਨੇ ਦੇਖੋ ਸਾਢੇ ਤਿੰਨ ਇੰਚ, ਆਪਾਂ ਸਾਢੇ ਤਿੰਨ ਇੰਚ ਦਾ ਨਿਸ਼ਾਨ ਇੱਥੇ ਲਾਉਣਾ ਗਾ। ਆ ਲਓ ਸਾਢੇ ਤਿੰਨ ਇੰਚ ਦਾ ਨਿਸ਼ਾਨ ਲੱਗ ਗਿਆ ਇੱਥੇ। ਉੱਪਰ ਆਪਾਂ ਇੱਥੇ ਹੀ ਆਸਣ ਦਾ ਨਿਸ਼ਾਨ ਲਾਉਣਾ ਗਾ। ਆਸਣ ਆਪਾਂ ਦੇਖੋ ਕਿੰਨਾ ਲੈਣਾ ਗਾ, ਆਸਣ ਲੈਣਾ ਆਪਾਂ ਸਾਢੇ ਨੌ ਇੰਚ, ਠੀਕ ਹੈ ਜੀ। ਨੌ ਇੰਚ ਸਿਲਾਈ ਸਲੂਈ ਤੋਂ ਬਾਅਦ ਆਪਣਾ ਤਿਆਰ ਰਹਿ ਜਾਣਾ। ਸਾਢੇ ਨੌ ਇੰਚ ਆਪਾਂ ਆਸਣ ਲਿਆ, ਬਾਕੀ ਆਪਣਾ ਬੈਲਟ ਦਾ ਆ ਜਾਣਾ ਗਾ। ਆਹ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਹੁਣ ਉਧਰਲੀ ਸਾਈਡ ਚਲੀ ਜਾਣਾ, ਇਸ ਤੋਂ ਉਲਟ ਸਾਈਡ, ਠੀਕ ਹੈ ਜੀ। ਹੁਣ ਦੇਖੋ ਜੀ, ਇਹ ਤੋਂ ਉਲਟ ਸਾਈਡ, ਇੱਧਰਲੀ ਸਾਈਡ ਆਪਾਂ ਸਾਢੇ ਨੌ ਇੰਚ ਆਸਣ ਇੱਧਰ ਰੱਖਣਾਗਾ, ਠੀਕ ਹੈ ਜੀ। ਤੁਸੀਂ ਜੇ ਵੱਡਾ ਆਸਣ ਮਤਲਬ ਕਿ ਦਸ ਇੰਚ ਵੀ ਰੱਖ ਸਕਦੇ ਹੋ ਇੱਥੇ। ਤੇ ਆਪਾਂ ਦੇਖੋ ਇੱਥੇ ਸਾਢੇ ਤਿੰਨ ਇੰਚ ਰੱਖਿਆ ਸੀ, ਇੱਥੇ ਵੀ ਦੇਖੋ ਜੀ ਆਪਾਂ ਸਾਢੇ ਤਿੰਨ ਇੰਚ ਤੇ ਨਿਸ਼ਾਨ ਲਾ ਲੈਣਾ।
ਇਸ ਤਰ੍ਹਾਂ ਸਾਢੇ ਤਿੰਨ ਇੰਚ ਤੇ ਨਿਸ਼ਾਨ ਲਾ ਲਿਆ। ਆਪਾਂ ਇੱਥੇ ਚੌਂਤੀ ਇੰਚ ਰੱਖਿਆ ਸੀ, ਆ ਦੇਖੋ ਬੱਤੀ ਇੰਚ ਆਪਣੇ ਪੱਲੇ ਰੈਡੀ, ਦੋ ਇੰਚ ਆਪਾਂ ਐਕਸਟਰਾ ਇੱਥੇ ਨਿਸ਼ਾਨ ਲਾ ਕੇ ਆਹ ਦੋਵੇਂ ਨਿਸ਼ਾਨਾਂ ਨੂੰ ਆਪਾਂ ਆਪਸ ਦੇ ਵਿੱਚ ਮਿਲਾ ਲੈਣਾਗਾ। ਦੇਖੋ ਜੀ, ਆ ਲਓ ਜੀ, ਠੀਕ ਹੈ ਜੀ। ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਮਿਲਾ ਲੈਣਾ, ਇਹ ਐਦਾਂ। ਤੁਹਾਡੇ ਕੋਲੇ ਕੋਈ ਹੈਗਾ ਮਤਲਬ ਇੱਥੋਂ ਤਾਂ ਦੋਵੇਂ ਸਾਈਡ ਤੋਂ ਆਪਾਂ ਐਦਾਂ ਫੜ ਵੀ ਸਕਦੇ ਆਂਗੇ, ਨਹੀਂ ਇੱਥੇ ਦੇਖੋ ਐਦਾਂ ਇੰਚੀ ਟੇਪ ਨੂੰ ਪੂਰਾ ਇਸ ਤਰ੍ਹਾਂ ਖਿੱਚ ਕੇ ਰੱਖ ਕੇ ਫਿਰ ਆਪਾਂ ਨਿਸ਼ਾਨ ਲਾ ਲੈਣੇ ਨੇ ਇਸ ਤਰ੍ਹਾਂ, ਯਾਨੀ ਕਿ ਮਾਰਕ ਕਰ ਲੈਣਾ। ਆ ਲਓ ਜੀ, ਹੁਣ ਮੈਂ ਦੇਖੋ ਤੁਹਾਨੂੰ ਦਿਖਾਉਣੀ ਆ। ਆਹ ਹੋ ਗਏ ਦੋ ਕੁੰਦੇ ਆਪਣੇ, ਆਹ ਹੋ ਗਏ ਦੋ ਕੁੰਦੇ, ਚਾਰੇ ਕੁੰਦੇ ਹੋ ਗਏ, ਆਹ ਦੋਵੇਂ ਆਪਣੇ ਪੱਲੇ ਹੋ ਗਏ, ਠੀਕ ਆ ਜੀ। ਸਲਵਾਰ ਦੇ ਫਰੰਟ ਵਾਲੇ ਪੱਲੇ ਹੋ ਗਏ। ਜਿਹੜਾ ਦੇਖੋ ਆਹ ਵਾਲਾ ਉੱਪਰ ਕੱਪੜਾ ਰਹਿ ਗਿਆ, ਇਹਦੀਆਂ ਆਪਾਂ ਮੂਹਰੀਆਂ ਦੇ ਨੀਚੇ ਕੱਪੜਾ ਲਾਵਾਂਗੇ। ਤੇ ਜਿਹੜਾ ਆਹ ਵਾਲਾ ਕੱਪੜਾ ਹੋ ਗਿਆ, ਦੇਖੋ ਇੱਥੋਂ ਇਹਦੀ ਏਦਾਂ ਕਟਿੰਗ ਹੋ ਜਾਣੀ ਆ, ਇਹ ਵਾਲੇ ਕੱਪੜੇ ਦੀ ਬਣੂਗੀ ਆਪਣੀ ਬੈਲਟ। ਦੇਖੋ ਆਪਾਂ ਸਿਰਫ ਇੱਕੋ ਦੇ ਨਾਲ ਸਾਰੀ ਸਲਵਾਰ ਕਟਿੰਗ ਹੋ ਗਈ। ਇੱਕ ਹੋਰ ਗੱਲ, ਇਹਦੇ ਨਾਲ ਜੀ ਸਲਵਾਰ ਹੌਲੀ ਨਹੀਂ ਬਣਦੀ, ਪੂਰੀ ਵਧੀਆ ਹੈਵੀ ਸਲਵਾਰ ਬਣਦੀ ਹੈ, ਠੀਕ ਹੈ ਜੀ। ਪੂਰੀ ਵਧੀਆ ਹੈਵੀ ਪ੍ਰੋਪਰ ਤਰੀਕੇ 'ਚ ਤੁਹਾਡੀ ਪਟਿਆਲਾ ਸ਼ਾਹੀ ਸਲਵਾਰ ਬਣੂਗੀ। ਮਤਲਬ ਕਿ ਪੂਰੀ ਮਤਲਬ ਜਿਵੇਂ ਕਹਿ ਰਹੇ ਵੀ ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਅਸੀਂ ਜ਼ਿਆਦਾ ਵਾਲਾਂ ਵਾਲੀ ਸਲਵਾਰ ਪਾਉਣੀ ਹੈ, ਹੈਵੀ ਪੂਰੀ ਉਦਾਂ ਦੀ ਸਲਵਾਰ ਬਣਦੀ ਹੈਗੀ। ਹੁਣ ਆਪਾਂ ਤੁਹਾਨੂੰ ਇਸ ਦੀ ਕਟਿੰਗ ਕਰਕੇ ਦਿਖਾਉਣੇ ਆ। ਦੇਖੋ ਜੀ, ਹੁਣ ਆਪਾਂ ਕਟਿੰਗ ਇੱਥੋਂ ਸ਼ੁਰੂ ਕਰਾਂਗੇ, ਇਹ ਇਸ ਤਰ੍ਹਾਂ। ਆ ਲਓ, ਆ ਇੰਨਾ ਕੁ ਹਿੱਸਾ ਜਿਹੜਾ ਹੁੰਦਾ ਵਾ ਇਹ ਫਿਰ ਸਿਲਾਈ 'ਚ ਸੈੱਟ ਨਹੀਂ ਆਉਂਦਾ ਹੁੰਦਾ, ਇਹਦੀ ਆਪਾਂ ਕਰ ਦੇਣੀ ਆ ਕਟਿੰਗ। ਇਹ ਆ ਲਓ ਜੀ, ਆ ਦੇਖੋ ਆ ਹੋ ਗਿਆ ਆਪਣੀ ਕਟਿੰਗ। ਜਿਹੜਾ ਆਹ ਵਾਲਾ ਇੰਨਾ ਕੁ ਕੱਪੜਾ ਰਹਿ ਗਿਆ, ਇਹਦੀ ਵੀ ਆਪਾਂ ਕਟਿੰਗ ਕਰ ਦੇਣੀ ਆ। ਉਧਰ ਵੀ ਦੇਖੋ ਆਪਾਂ ਕਟਿੰਗ ਕੀਤੀ ਆ, ਇਹਦੀ ਆਪਾਂ ਇੱਧਰ ਵੀ ਕਟਿੰਗ ਕਰ ਦੇਣੀ ਆ। ਹਾਂ ਜੀ, ਆ ਦੇਖੋ ਆਪਣੀ ਸਲਵਾਰ ਦੀ ਕਟਿੰਗ ਹੋ ਗਈ। ਆਹ ਕੱਪੜਾ ਆਪਾਂ ਚੱਕ ਦੇਣਾ ਗਾ ਤੇ ਤੁਹਾਨੂੰ ਆਪਾਂ ਦਿਖਾਉਣੇ ਆਂਗੇ।
ਦੇਖੋ, ਆਹ ਹੋ ਗਈ, ਦੋ ਪੱਲੇ ਆਪਣੇ ਆਹ ਹੋਏ। ਦੇਖੋ ਨਾ, ਇਹਨੂੰ ਤੁਸੀਂ ਕਟਿੰਗ ਕਰਨ ਦੀ ਜ਼ਰੂਰਤ ਨਹੀਂ। ਦੇਖੋ, ਮੈਂ ਤਾਂ ਸਿਲਾਈ ਵੀ ਨਹੀਂ ਲਾਉਂਦੀ ਹੁੰਦੀ। ਆਹ ਵਾਲਾ ਇਦਾਂ ਦੇਖੋ, ਆਹ ਵਾਲੇ ਪੱਲੇ ਇੱਥੇ ਅਟੈਚ ਨੇ। ਜੇ ਤੁਸੀਂ ਇੱਥੇ ਸਿਲਾਈ ਲਾਉਣਾ ਚਾਹੁੰਦੇ ਹੋ ਤਾਂ ਇਦਾਂ ਹੀ ਦੇਖੋ, ਇੱਕ ਨਿਸ਼ਾਨ ਤੁਸੀਂ ਲਾ ਲਓ, ਇੱਥੇ ਲਾ ਲਓ, ਇੱਕ ਇੱਥੇ ਲਾ ਲਓ, ਇੱਕ ਇੱਥੇ ਲਾ ਲਓ। ਇਹਨੂੰ ਇਦਾਂ ਫੜ ਕੇ ਜਦੋਂ ਤੁਸੀਂ ਸਿਲਾਈ ਲਾਉਣੀ ਆ, ਸਿਲਾਈ ਲਾ ਸਕਦੇ ਹੋ। ਆ ਪੱਲਿਆਂ ਦੇ ਬਰਾਬਰ ਲੱਗ ਜੂ। ਐਦਾਂ ਰੱਖਣੀ ਆ, ਐਦਾਂ ਰੱਖ ਸਕਦੇ ਹੋਗੇ। ਉਸ ਤੋਂ ਬਾਅਦ ਜਦੋਂ ਤੁਸੀਂ ਸਲਵਾਰ ਅਟੈਚ ਕਰੋਗੇ, ਆਹ ਵਾਲੀਆਂ ਸਲਾਈਆਂ ਲੱਗ ਜਾਣਗੀਆਂ। ਦੇਖੋ ਜੀ, ਠੀਕ ਆ ਜੀ, ਆਹ ਹੋ ਗਈ ਆਪਣੀ। ਆਹ ਵਾਲੀਆਂ ਸਲਾਈਆਂ ਲੱਗ ਕੇ ਆਪਣੀ ਸਲਵਾਰ ਦੀ ਜਿਹੜੀ ਮਤਲਬ ਕਿ ਪੱਲੇ ਨੇ ਉਹ ਜੜੇ ਜਾਣਗੇ। ਇੱਥੇ ਆਸਣ ਵਾਲੀ ਸਿਲਾਈ ਲੱਗ ਜਾਣੀ ਆ। ਹੁਣ ਆਪਾਂ ਤੁਹਾਨੂੰ ਸਲਵਾਰ ਦੀ ਬੈਲਟ ਦੀ ਕਟਿੰਗ ਕਰਕੇ ਦਿਖਾਉਣੇ ਆ। ਦੇਖੋ, ਆਹ ਉਹ ਕੱਪੜਾ ਜਿਹੜਾ ਆਪਣੇ ਆਸਣ ਦੇ ਉੱਪਰੋਂ ਲਿਆ ਸੀ, ਇਹਦੀ ਬੈਲਟ ਕਿੱਦਾਂ ਕਟਿੰਗ ਕਰਨੀ ਆ। ਇਹਨੂੰ ਆਪਾਂ ਐਦਾਂ ਖੋਲ ਲੈਣਾ। ਬੈਲਟ ਕਟਿੰਗ ਕਿਵੇਂ ਕਰਨੀ ਆ? ਦੇਖੋ, ਜਿੰਨੀ ਤੁਹਾਡੀ ਹਿੱਪ ਆ ਗਈ, ਦੇਖੋ ਇਹਨਾਂ ਦੀ ਹਿੱਪ ਹੈਗੀ ਹੈਗੀ ਵੀਹ ਇੰਚ ਹਿੱਪ ਆ ਗਈ, ਉੱਨੀ ਇੰਚ, ਵੀਹ ਇੰਚ ਹਿੱਪ ਆ। ਜਿੰਨੀ ਵੀ ਤੁਹਾਡੀ ਹਿੱਪ ਆ, ਉਹਦੇ ਵਿੱਚ ਤੁਸੀਂ ਚਾਰ ਇੰਚ ਪਲੱਸ ਕਰਨਾ। ਚਾਰ ਇੰਚ ਪਲੱਸ ਕਰਕੇ ਦੇਖੋ, ਆਪਾਂ ਵੀਹ ਦੇ ਹਿਸਾਬ 'ਚ ਕਰਦੇ ਆ। ਵੀਹ ਦੇ ਵਿੱਚ ਆਪਾਂ ਚਾਰ ਪਲੱਸ ਕੀਤਾ, ਹੋ ਗਿਆ ਚੌਵੀ। ਇੱਕ ਇੰਚ ਸਿਲਾਈ 'ਚ ਵੀ ਜਾਂਦਾ ਹੁੰਦਾ। ਬੈਲਟ ਨੇ ਆਪਣੀ ਨੇ ਤਿਆਰ ਰਹਿ ਜਾਣਾ ਤੇਈ ਇੰਚ। ਦੇਖੋ, ਇਹ ਤਾਂ ਹੋ ਗਈ ਆਪਣੀ ਬੈਲਟ ਦੀ ਚੌੜਾਈ। ਲੰਬਾਈ ਕਿੱਦਾਂ ਰੱਖਣੀ ਆ? ਲੰਬਾਈ ਸੱਤ ਸਾਢੇ ਸੱਤ ਇੰਚ ਬਿਲਕੁਲ ਪ੍ਰੋਪਰ ਹੁੰਦੀ ਹੈਗੀ। ਦੇਖੋ, ਇਹ ਅੱਠ ਆਪਾਂ ਅੱਠ ਹੀ ਰੱਖ ਲੈਣੀ ਆ, ਉਹ ਨੇਫੇ ਦੇ ਵਿੱਚ ਥੋੜੀ ਬਹੁਤੀ ਫੋਲਡ ਹੋ ਜੂਗੀ। ਤੇ ਇੱਥੋਂ ਕਰ ਲੈਣੀ ਆ ਆਪਾਂ ਕਟਿੰਗ। ਬੈਲਟ ਦੇਖੋ ਚਾਰ ਸਾਢੇ ਚਾਰ ਇੰਚ ਦੀ, ਤੁਹਾਨੂੰ ਵੱਡੀ ਕਈ ਵਾਰੀ ਪਾਉਣ ਦੀ ਜ਼ਰੂਰਤ ਪੈ ਜਾਂਦੀ ਹੈ ਤਾਂ ਪੰਜ ਇੰਚ ਪਾਓ। ਪੰਜ ਇੰਚ ਤੋਂ ਲੰਬੀ ਬੈਲਟ ਕਦੇ ਵੀ ਨਹੀਂ ਪਾਉਣੀ ਚਾਹੀਦੀ, ਉਹਦੇ ਨਾਲ ਦੀ ਸਲਵਾਰ ਦੇ ਵਲ ਜ਼ਿਆਦਾ ਨੀਚੇ ਨੂੰ ਆ ਜਾਂਦੇ ਨੇ। ਚਾਰ ਸਾਢੇ ਚਾਰ ਇੰਚ ਦੀ ਬੈਲਟ ਪ੍ਰੋਪਰ ਸਹੀ ਆਉਂਦੀ ਆ। ਦੇਖੋ, ਆਹ ਹੋ ਗਈ ਆਪਣੀ ਬੈਲਟ। ਤੇ ਜਿਹੜਾ ਆਹ ਵਾਲਾ ਕੱਪੜਾ ਹੈਗਾ, ਦੇਖੋ ਆਹ ਵਾਲਾ ਜਿਹੜਾ ਕੱਪੜਾ ਬਚਿਆ ਹੈਗਾ, ਇਹ ਆਪਣਾ ਲੱਗੂ ਪੌਂਚਿਆਂ ਦੇ ਨੀਚੇ। ਠੀਕ ਹੈ ਜੀ। ਆਪਣਾ ਇਹ ਢਾਈ ਮੀਟਰ ਕੱਪੜਾ ਸੀਗਾ, ਦੇਖੋ ਢਾਈ ਮੀਟਰ ਤਿੰਨ ਮੀਟਰ ਤੋਂ ਘੱਟ ਸੀਗਾ ਕੱਪੜਾ। ਢਾਈ ਪੌਣੇ ਤਿੰਨ ਇੰਚ ਮੀਟਰ ਦੇ ਕੱਪੜੇ ਦੇ ਵਿੱਚ ਆਪਣੀ ਜਿਹੜੀ ਸਲਵਾਰ ਆ ਇਸ ਤਰ੍ਹਾਂ ਪੂਰੀ ਹੈਵੀ ਘੇਰੇ ਵਾਲੀ ਤਿਆਰ ਹੋ ਜਾਂਦੀ ਹੈਗੀ। ਜੇ ਤੁਹਾਨੂੰ ਆਪਣੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. ਤੇ ਜਿਹੜੀ ਆਪਾਂ ਕਾਟ ਪਾਉਣੀ ਹੈ ਜੀ, ਉਹ ਵੀ ਤੁਹਾਨੂੰ ਆਪਾਂ ਦੱਸ ਦਿੰਨੇ ਆਂਗੇ। ਆ ਦੇਖੋ, ਕਾਟ ਆਪਣੀ ਆਹ ਵਾਲੀ ਘੇਰੇ 'ਚ ਪੈਂਦੀ ਹੁੰਦੀ ਆ ਇੱਥੇ ਸਲਵਾਰ ਦੇ ਪੱਲਿਆਂ 'ਚ। ਇੱਕ ਇੰਚ ਤੋਂ ਥੱਲੇ ਨਹੀਂ ਪਾਉਣੀ ਕਾਟ, ਵੀ ਆਪਾਂ ਡੇਢ ਦੀ ਪਾ ਲਈਏ, ਨਹੀਂ ਜੀ, ਕਾਟ ਪਾਵਾਂਗੇ ਆਪਾਂ ਇੱਕ ਇੰਚ ਦੀ। ਇੱਕ ਇੰਚ ਦੀ ਕਾਟ ਇੱਥੇ ਮਿਲਾਉਣੀ ਆ ਆਪਾਂ।
ਆਹ ਜਿਹੜੀ ਇੱਥੇ ਸਿਲਾਈ ਲੱਗਦੀ ਹੁੰਦੀ ਆ ਨਾ ਆਪਣੀ ਆਹ ਵਾਲੀ, ਇਹ ਸਿਲਾਈ ਤੋਂ ਦੂਰ ਹੋਣੀ ਚਾਹੀਦੀ ਹੈ ਇਹ ਕਾਟ। ਇਹ ਕਾਟ ਸਲਵਾਰ ਦੇ ਪੱਲਿਆਂ 'ਚ ਪਾਉਣ ਦੇ ਨਾਲ, ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਤੁਸੀਂ ਇਹਦੀ ਕਾਟ ਕਿਉਂ ਪਾਉਣੇ ਹੋ। ਇਹ ਇਹ ਕਾਟ ਪਾਉਣ ਦੇ ਨਾਲ ਨਾ ਜਦੋਂ ਆਪਾਂ ਤੁਸੀਂ ਆਪਣੀਆਂ ਸਲਵਾਰ ਦੇਖਿਓ, ਆਪਣੀਆਂ ਨਾ ਕਈ ਸਲਵਾਰਾਂ ਇਹੋ ਜਿਹੀਆਂ ਹੁੰਦੀਆਂ ਜਦੋਂ ਆਪਾਂ ਪਾ ਲੈਂਦੇ ਆ, ਜਿਹੜੇ ਆ ਸਲਵਾਰ ਦੇ ਪੱਲੇ ਨੇ ਇਹ ਆਪਣੇ ਪੌਂਚਿਆਂ ਦੇ ਉੱਪਰ ਡਿੱਗਦੇ ਹੁੰਦੇ ਨੇ, ਆਹ ਵਾਲੀ ਜਗ੍ਹਾ 'ਚ ਕੱਪੜਾ ਡਿੱਗਦਾ ਹੁੰਦਾ। ਇਹ ਕਾਟ ਪਾਉਣ ਦੇ ਨਾਲ ਆਪਣੀ ਜਿਹੜੀ ਸਲਵਾਰ ਦੇ ਪੱਲੇ ਨੇ ਉਹ ਪੌਂਚਿਆਂ ਤੇ ਡਿੱਗਦੇ ਨਹੀਂ ਹੈਗੇ। ਜੇ ਆਪਾਂ ਸਲਵਾਰ ਉੱਚੀ ਕਰਾਂਗੇ ਜੀ, ਆਪਣੀ ਸਲਵਾਰ ਤਾਂ ਪੌਂਚਿਆਂ ਤੇ ਡਿੱਗਦੀ, ਆਪਾਂ ਸਲਵਾਰ ਇੱਕ ਇੰਚ ਘਟਾ ਲੈਂਦੇ ਆਂਗੇ ਵੀ ਫੇਰ ਆਪਣੀ ਇਹ ਪ੍ਰੋਬਲਮ ਦਾ ਹੱਲ ਹੋ ਜੂ। ਫੇਰ ਕੀ ਹੁੰਦਾ ਜੀ, ਫੇਰ ਆਪਣੀ ਸਲਵਾਰ ਇੱਥੋਂ ਤਾਂ ਹਟ ਜਾਂਦੀ ਆ ਪੱਲਿਆਂ ਤੋਂ ਡਿੱਗਣੋਂ, ਪਰ ਅੱਡੀਆਂ ਤੋਂ ਉੱਚੀ ਹੋ ਜਾਂਦੀ ਹੈ ਪਿੱਛੋਂ। ਜਦੋਂ ਸਲਵਾਰ ਦੀ ਆਪਾਂ ਲੈਂਥ ਹੀ ਇੱਕ ਇੰਚ ਘਟਾ ਲਾਂਗੇ, ਫਿਰ ਸਲਵਾਰ ਹੋ ਜਾਂਦੀ ਅੱਡੀਆਂ ਤੋਂ ਉੱਚੀ। ਦੇਖੋ ਹੁਣ ਇਹ ਕਾਟ ਆਪਣੀ ਸਿਰਫ ਫਰੰਟ ਵਾਲੇ ਪਾਸੇ ਪਈ ਆ, ਆਪਣੀ ਇਹ ਪ੍ਰੋਬਲਮ ਦਾ ਸੋਲੂਸ਼ਨ ਹੋ ਗਿਆ ਜਿਹੜੀ ਸਲਵਾਰ ਪੌਂਚਿਆਂ ਤੇ ਡਿੱਗਦੀ ਆ, ਪਰ ਆਪਣੀ ਸਲਵਾਰ ਅੱਡੀਆਂ ਤੋਂ ਉੱਚੀ ਨਹੀਂ ਹੋਊਗੀ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।